ਕਿ ਅੱਜ ਤੱਕ ਬਾਬਾ ਸਾਹਿਬ ਦੀ ਜਿਹੜੇ ਪ੍ਰਤਿਮਾ ਵੱਲੀ ਕਿਸੇ ਨੇ ਅੱਖ ਚੱਕ ਕੇ ਨਹੀਂ ਦੇਖਿਆ ਸੀਗਾ, ਕਿਸੇ ਵੀ ਦੁਸ਼ਮਣ ਸ਼ਕਤੀਆਂ ਨੇ। ਜਿਹੜਾ ਹੈਗਾ ਮਨੂਵਾਦੀ ਸੋਚ ਵਾਲੇ ਜਿਹੜੇ ਲੋਕ ਹੈਗੇ, ਉਹਨਾਂ ਨੂੰ ਇਸ ਗੱਲ ਤੋਂ ਹੁਣ ਡਰ ਲੱਗਣ ਲੱਗ ਪਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਆ ਦਲਿਤ ਸਮਾਜ ਜਿਹੜਾ ਹੈਗਾ ਜਾਗ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਵਾਸਤੇ ਖਤਰਾ ਪੈਦਾ ਕਰਨਗੇ। ਨੌਜਵਾਨ, ਦਲਿਤ ਸਿੱਖ ਨੌਜਵਾਨ ਨੂੰ ਚੁਣਿਆ ਔਰ ਇਹਦੇ ਪਿੱਛੇ ਹੋਰ ਵੀ ਬਹੁਤ ਵੱਡੀ ਸਾਜ਼ਿਸ਼ ਹੈਗੀ ਆ। ਸਾਡੀ ਇਹ ਮੰਗ ਆ ਵੀ ਜਿਹੜੀ ਐਡੀ ਵੱਡੀ ਸਾਜ਼ਿਸ਼ ਆ, ਉਹ ਜਿਹੜੀ ਹੈਗੀ ਆ ਉਸ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ।
ਜੋ ਬੀਜੇਪੀ ਦੀ ਸਰਕਾਰ ਆ ਉੱਪਰ, ਉਹਦਾ ਇਹ ਆ ਵੀ ਐਸਸੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਾੜਿਆ ਜਾਵੇ। ਉਹਨਾਂ ਨੇ ਜਿਹੜਾ ਇਹ ਪਲਾਂਟ ਕੀਤਾ ਹੋਇਆ ਹੈ, ਅਰਸ਼ਦੀਪ ਨੂੰ ਉਹਨਾਂ ਨੇ ਉੱਥੋਂ ਦੁਬਈ ਦੇ ਵਿੱਚ ਇਹ ਸੀਗਾ, ਉਹਨੂੰ 4 ਮਹੀਨੇ ਪਹਿਲਾਂ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਪਲਾਂਟ ਕੀਤਾ ਗਿਆ।
26 ਜਨਵਰੀ ਨੂੰ ਜਿੱਥੇ ਪੂਰੇ ਦਾ ਪੂਰਾ ਭਾਰਤ ਆ ਜਿਹੜਾ ਗਣਤੰਤਰਤਾ ਦਿਵਸ ਮਨਾ ਰਿਹਾ ਸੀਗਾ, ਉੱਥੇ ਉਸ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜੋ ਉੱਥੇ ਸਟੈਚੂ ਲੱਗਾ ਹੋਇਆ, ਉਸ ਨੂੰ ਭੰਨਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਗਈ। ਤਾਂ ਇਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇਸ ਨੂੰ ਲੈ ਕੇ ਜਿਹੜੀ ਉਹ ਆਲੋਚਨਾ ਹੋਈ, ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਜਿਹੜੇ ਪ੍ਰੋਟੈਸਟ ਕੀਤੇ ਜਾਣ ਲੱਗੇ। ਅੱਜ ਇਸ ਟਾਈਮ ਅਸੀਂ ਮੋਗੇ ਖੜੇ ਹੋਏ ਆ। ਮੋਗੇ ਵੱਖ-ਵੱਖ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਆ ਜਿਹੜਾ ਇੱਥੇ ਪ੍ਰੋਟੈਸਟ ਕੀਤਾ ਗਿਆ ਤੇ ਨਾਲ ਹੀ ਆ ਜਿਹੜਾ ਵੱਖ-ਵੱਖ ਬੁਲਾਰਿਆਂ ਨੇ ਜਿਹੜੇ ਆਪਣੇ ਵਿਚਾਰ ਰੱਖੇ ਹੈਗੇ ਆ। ਸਾਡੇ ਨਾਲ ਵਾਲਮੀਕੀ ਮਜ਼੍ਹਬੀ ਸਿੱਖ ਮਹਾਸਭਾ ਵੱਲੋਂ ਆ ਜਿਹੜੇ ਆਗੂ ਮੌਜੂਦ ਆ, ਹੋਰਨਾਂ ਜਥੇਬੰਦੀਆਂ ਦੇ ਆਗੂਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੈਸ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਗੱਲ ਜਿਹੜੀ ਹੈਗੀ ਆ ਸਰਕਾਰ ਤੱਕ ਪਹੁੰਚਦੀ ਕਰਨੀ ਆ, ਸਮਾਜ ਤੱਕ ਪਹੁੰਚਦੀ ਕਰਨੀ ਆ।
ਜੀ, ਅੱਛਾ, ਆ ਪਿਛਲੇ ਦਿਨੀ 26 ਜਨਵਰੀ ਨੂੰ ਬਹੁਤ ਅਹਿਮ ਦਿਵਸ ਆ, ਜਿਸ ਨੂੰ ਆਪਾਂ ਇਹ ਕਹਿੰਦੇ ਹੈਗੇ ਕਿ ਗਣਤੰਤਰ, ਮਤਲਬ ਸਾਰੇ ਗਣਾਂ ਦਾ ਦਿਵਸ। ਉਸ ਦਿਨ ਇਹੋ ਜਿਹੀ ਘਟਨਾ ਘਟ ਜਾਣੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਕਿਹੋ ਜਿਹੀਆਂ ਸ਼ਕਤੀਆਂ ਜਿਹੜੀਆਂ ਇਸ ਘਟਨਾ ਦੇ ਪਿੱਛੇ?
ਦੇਖੋ, ਇਹ ਜਿਹੜੀ ਘਟਨਾ ਹੈਗੀ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਘਟਨਾ ਹੈਗੀ ਆ, ਕਿਉਂਕਿ ਅੱਜ ਤੱਕ ਬਾਬਾ ਸਾਹਿਬ ਦੀ ਜਿਹੜੇ ਪ੍ਰਤਿਮਾ ਵੱਲੀ ਕਿਸੇ ਨੇ ਅੱਖ ਚੱਕ ਕੇ ਨਹੀਂ ਦੇਖਿਆ ਸੀਗਾ, ਕਿਸੇ ਵੀ ਦੁਸ਼ਮਣ ਸ਼ਕਤੀਆਂ ਨੇ। ਲੇਕਿਨ ਹੌਲੀ ਹੌਲੀ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਜਾ ਰਿਹਾ ਹੈ ਕਿ ਸਮਾਜ ਜਿਹੜਾ ਹੈ ਪੜ੍ਹ ਲਿਖ ਕੇ ਜਿਹੜਾ ਹੈਗਾ ਜਾਗਰੂਕ ਹੋ ਰਿਹਾ, ਤੇ ਉਹਨਾਂ ਨੂੰ ਇਸ ਗੱਲ ਤੋਂ ਹੁਣ ਜਿਹੜਾ ਹੈਗਾ ਮਨੂਵਾਦੀ ਸੋਚ ਵਾਲੇ ਜਿਹੜੇ ਲੋਕ ਹੈਗੇ, ਉਹਨਾਂ ਨੂੰ ਇਸ ਗੱਲ ਤੋਂ ਹੁਣ ਡਰ ਲੱਗਣ ਲੱਗ ਪਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਆ ਦਲਿਤ ਸਮਾਜ ਜਿਹੜਾ ਹੈਗਾ ਜਾਗ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਵਾਸਤੇ ਖਤਰਾ ਪੈਦਾ ਕਰਨਗੇ। ਔਰ ਅਸੀਂ ਤਾਂ ਦੇਖੋ ਸ਼ੁਰੂ ਤੋਂ ਅਮਨ ਅਮਾਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਜਿਹੜਾ ਬਾਬਾ ਸਾਹਿਬ ਸੀਗੇ, ਉਹ ਸਾਰੇ ਧਰਮਾਂ ਦਾ ਉਹਨਾਂ ਨੇ ਜਿਹੜਾ ਹੈਗਾ ਬੜਾ ਸਤਿਕਾਰ ਕੀਤਾ ਔਰ ਉਹਦੇ ਅਨੁਸਾਰ ਹੀ ਉਹਨਾਂ ਨੇ ਸੰਵਿਧਾਨ ਲਿਖਿਆ। ਲੇਕਿਨ ਅੱਜ ਕੱਲ੍ਹ ਦੇ ਜਿਹੜੇ ਮਨੂਵਾਦੀ ਸੋਚ ਵਾਲੇ ਲੋਕ ਹੈਗੇ ਆ, ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਵੀ ਦਲਿਤ ਸਮਾਜ ਜਿਹੜਾ ਪੜ੍ਹ ਲਿਖ ਕੇ ਜਿਹੜਾ ਹੈਗਾ ਤਰੱਕੀ ਕਰ ਰਿਹਾ। ਇਸ ਕਰਕੇ ਉਹ ਦਲਿਤ ਸਮਾਜ ਨੂੰ ਢਾਹ ਲਾਉਣ ਵਾਸਤੇ ਔਰ ਆਪਸੀ ਭਾਈਚਾਰੇ ਦਾ ਜਿਹੜਾ ਫੁੱਟ ਪਵਾਉਣ ਵਾਸਤੇ ਉਹਨਾਂ ਨੇ ਜਿਹੜੀ ਇਹੋ ਜਿਹੀ ਕੋਝੀ ਹਰਕਤ ਵਾਸਤੇ ਇੱਕ ਸਿੱਖ ਨੌਜਵਾਨ, ਦਲਿਤ ਸਿੱਖ ਨੌਜਵਾਨ ਨੂੰ ਚੁਣਿਆ ਔਰ ਇਹਦੇ ਪਿੱਛੇ ਹੋਰ ਵੀ ਬਹੁਤ ਵੱਡੀ ਸਾਜ਼ਿਸ਼ ਹੈਗੀ ਆ। ਸਾਡੀ ਇਹ ਮੰਗ ਆ ਵੀ ਜਿਹੜੀ ਐਡੀ ਵੱਡੀ ਸਾਜ਼ਿਸ਼ ਆ, ਉਹ ਜਿਹੜੀ ਹੈਗੀ ਆ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਆ। ਪੁਲਿਸ ਪ੍ਰਸ਼ਾਸਨ ਜਾਂ ਜਿਹੜੀ ਸਰਕਾਰ ਹੈਗੀ ਆ, ਸਰਕਾਰ ਤੇ ਸਾਨੂੰ ਵੈਸੇ ਬਾਹਲੀਆਂ ਉਮੀਦਾਂ ਤਾਂ ਹੈ ਨਹੀਂ, ਕਿਉਂਕਿ ਇਹ ਵੀ ਸਰਕਾਰ ਜਿਹੜੀ ਹੈਗੀ ਦਲਿਤ ਵਿਰੋਧੀ ਹੈਗੀ ਆ। ਆਪਦੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੇ ਜਿਹੜਾ ਸਰੂਪ ਲਾਉਂਦੀ ਆ, ਲੇਕਿਨ ਬਾਬਾ ਸਾਹਿਬ ਦੇ ਬੁੱਤ ਤੁੜਵਾਉਣ ਦੇ ਵਿੱਚ ਵੀ ਇਹ ਪੌੜੀ ਲਾਉਂਦੀ ਆ। ਇਸ ਕਰਕੇ ਇਹਨਾਂ ਤੋਂ ਬਾਹਲੀ ਸਾਨੂੰ ਆਸ ਤਾਂ ਹੈ ਨਹੀਂ ਗੀ, ਲੇਕਿਨ ਫੇਰ ਵੀ ਅਸੀਂ ਚਾਹੁੰਦੇ ਆ ਵੀ ਜਿਹੜਾ ਹੈਗਾ ਇਹ ਸਾਜ਼ਿਸ਼ ਜਿਹੜੀ ਹੈਗੀ ਆ ਬਿਲਕੁਲ ਸਾਹਮਣੇ ਆਉਣੀ ਚਾਹੀਦੀ ਹੈ ਵੀ ਕਿਹਨੇ ਇਹੋ ਜਿਹੀ ਕੋਝੀ ਹਰਕਤ ਕੀਤੀ ਹੈ।
ਅੱਛਾ, ਜੇਕਰ ਆਪਾਂ ਦੇਖੀਏ ਤਾਂ ਜਿਸ ਨੌਜਵਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਐਸਸੀ ਭਾਈਚਾਰੇ ਦੇ ਵਿੱਚੋਂ ਸੀਗਾ, ਜਦ ਕਿ ਆਪਾਂ ਦੇਖਦੇ ਹੈਗੇ ਕਿ ਐਸਸੀ ਭਾਈਚਾਰੇ ਦੇ ਲਈ ਬਾਬਾ ਸਾਹਿਬ ਨੇ ਤਮਾਮ ਉਮਰ ਆ ਜਿਹੜਾ ਕੰਮ ਕੀਤਾ, ਐਸਸੀ ਭਾਈਚਾਰੇ ਨੂੰ ਹੀ ਚੁਣਿਆ ਜਾਣਾ, ਉਸੇ ਨੌਜਵਾਨ ਨੂੰ ਚੁਣਿਆ ਜਾਣਾ, ਕਿਵੇਂ ਦੇਖਦੇ?
ਇਹ ਜੋ ਐਸਸੀ ਭਾਈਚਾਰੇ ਦੇ ਵਿੱਚੋਂ ਉਸ ਅਰਸ਼ਦੀਪ ਨੂੰ, ਜੋ ਕਿ ਧਰਮਕੋਟ ਨੂੰ ਬਿਲੋਂਗ ਕਰਦਾ ਹੈ ਔਰ ਉਹਦੇ ਨਾਨਕੇ ਜਿਹੜੇ ਹੈਗੇ ਆ ਬੁੱਘੀਪੁਰੇ ਆ, ਮਾਂ ਉਹਦੀ ਹੈ ਜੋ ਉਹਦੀ ਵੀਡੀਓ ਆਈ ਹੈ ਕਿ ਉਹ ਘਰਾਂ ਦੇ ਵਿੱਚ ਕੰਮ ਕਰਦੀ ਹੈ, ਪਰ ਉਹਨੇ ਐਸਸੀਆਂ ਦੇ ਵਿੱਚ ਫੁੱਟ ਪਾਉਣ ਦੀ ਖਾਤਰ ਜੋ ਬੀਜੇਪੀ ਦੀ ਸਰਕਾਰ ਆ ਉੱਪਰ, ਉਹਦਾ ਇਹ ਆ ਵੀ ਐਸਸੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਾੜਿਆ ਜਾਵੇ। ਉਹਨਾਂ ਨੇ ਜਿਹੜਾ ਇਹ ਪਲਾਂਟ ਕੀਤਾ ਹੋਇਆ ਹੈ, ਅਰਸ਼ਦੀਪ ਨੂੰ ਉਹਨਾਂ ਨੇ ਉੱਥੋਂ ਦੁਬਈ ਦੇ ਵਿੱਚ ਇਹ ਸੀਗਾ, ਉਹਨੂੰ 4 ਮਹੀਨੇ ਪਹਿਲਾਂ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਪਲਾਂਟ ਕੀਤਾ ਗਿਆ ਔਰ ਉਹਨਾਂ ਨੇ ਜੋ ਦਿਨ ਚੁਣਿਆ ਗਿਆ, ਉਹ ਵੀ 26 ਜਨਵਰੀ ਦਾ ਦਿਨ ਚੁਣਿਆ ਗਿਆ ਕਿ ਜਿਸ ਦਿਨ ਜੋ ਹੈ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ 26 ਜਨਵਰੀ 1950 ਨੂੰ ਭਾਰਤ ਦਾ ਜੋ ਸੰਵਿਧਾਨ ਸੀ, ਉਹ ਭਾਰਤ ਸਰਕਾਰ ਨੂੰ ਸੌਂਪਿਆ ਸੀਗਾ ਔਰ ਉਸੇ ਨੂੰ ਹੀ ਇਹਨਾਂ ਨੇ ਜੋ ਲੈ ਕੇ ਉਹ ਦਲਿਤ ਭਾਈਚਾਰੇ ਦੇ ਮੁੰਡੇ ਨੂੰ ਗੁੰਮਰਾਹ ਕਰਕੇ ਉਹਨੂੰ ਇਹ ਜੋ ਹੈਗਾ ਉਹਦੇ ਕੋਲੋਂ ਇਹ ਹਥੌੜੇ ਮਰਵਾਏ ਗਏ, ਜੋ ਕਿ ਉਹਨੇ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਅਟੈਕ ਕੀਤਾ। ਇਹਦੇ ਨਾਲ ਇਹ ਹੈ ਜੋ ਹੈ ਦਲਿਤ ਸਮਾਜ ਸਾਡਾ ਜੋ ਐਸਸੀ ਭਾਈਚਾਰਾ ਹੈ, ਉਹਦੇ 'ਚ ਇੱਕ ਹੋਏ ਹੈ, ਪਰ ਜੋ ਇਹਨਾਂ ਨੇ ਜੋ ਏਜੰਸੀਆਂ ਦੇ ਕੰਮ ਹੈ, ਅਸੀਂ ਇਹ ਜੋ ਹੈ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਇਹ ਵੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੋ ਵੀ ਏਜੰਸੀਆਂ ਦੇ ਬੰਦੇ ਨੇ ਇਹਨੂੰ ਪਲਾਂਟ ਕੀਤਾ, ਉਹਨੂੰ ਨੰਗਾ ਕੀਤਾ ਜਾਵੇ, ਤਾਂ ਕਿ ਅਸੀਂ ਜੋ ਹੈ ਉਹਦੇ ਨਾਲ ਨਾਲ ਜੋ ਜੇ ਐਨਐਸਏ ਇਹਦੇ ਤੇ ਲਾਗੂ ਹੁੰਦੀ ਹੈ ਤਾਂ ਉਹ ਏਜੰਸੀ ਦੇ ਬੰਦਿਆਂ ਤੇ ਵੀ ਲਾਗੂ ਹੋਣੀ ਚਾਹੀਦੀ ਹੈ।